ਧਾਵੋ ਦਸਾ ਅਨੇਕ।
ਧਾਵਉ, ਧਾਵਉ ਦਸਾ ਅਨੇਕ।
ਪ੍ਰੇਮ ਪ੍ਰਭ ਕਾਰਣੇ। ਪੰਚ ਸਤਾਵਹਿ ਦੂਤ ਕਵਣ ਬਿਦ ਮਾਰਣੇ। ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ। ਹਰਿ ਹਾਂ ਮਹਾ ਬਿਖਾਦੀ ਘਾਤ ਪੂਰਨ ਗੁਰ ਪਾਈਐ।
ਸਤਿਗੁਰ ਕੀਨੀ ਦਾਤ ਮੂਲ ਨ ਨਿਖੁਟਈ। ਖਾਵਹੁ ਪੁੰਚਹੁ ਸਭ ਗੁਰਮੁਖ ਛੁਟਈ।
ਹਾਂਜੀ, ਇਹ ਸਭ ਪਦ ਤੇ ਵਿਸਰਾਮ ਹੈ। ਖਾਵਹੁ ਭੁੰਚਹੁ ਸਭ ਗੁਰਮੁਖ ਛੁਟਈ।
ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ। ਨਾਨਕ ਸਦਾ ਅਰਾਧ ਕਦੇ ਨ ਜਾਹਿ ਮਰ। ਜਿੱਥੈ ਜਾਏ ਭਗਤ ਸੋ ਥਾਨ ਸੁਹਾਵਣਾ। ਸਗਲੇ ਹੋਏ ਸੁਖ ਹਰ ਨਾਮ ਧਿਆਵਣਾ। ਜੀਅ ਕਰਨ ਜੈਕਾਰ ਨਿੰਦਕ ਮੋਹਿ ਪਚ। ਸਾਜਨ ਸਾਜਨ ਮਨ ਆਨੰਦ ਨਾਨਕ ਨਾਮ ਜਪ।
ਪਾਵਨ ਪਤਿਤ ਪੁਨੀਤ ਕਤਹਿ ਨਹੀਂ ਸੇਵੀਐ। ਝੂਠੈ ਰੰਗ ਖੁਆਰ ਕਹਾਂ ਲਗ ਖੇਵੀਐ। ਹਰ ਚੰਦੌਰੀ ਪੇਖ।
ਚੰਦੌਰੀ, ਹਰ ਚੰਦੌਰੀ ਪੇਖ।
ਕਾਹੇ ਸੁਖ ਮਾਨਿਆ। ਹਰ ਹਾਂ ਹਉ ਬਲਹਾਰੀ ਤਿੰਨ ਜੇ ਦਰਗਹਿ ਜਾਣਿਆ।
ਤਿੰਨ ਇਹਦੇ ਹਲੰਤ ਨਹੀਂ ਹੈ। ਹਰਿ ਹਾਂ ਹਉ ਬਲਿਹਾਰੀ ਤਿੰਨ ਜੇ ਦਰਗਹਿ ਜਾਣਿਆ।
ਕੀਨੇ
ਕੀਨੇ ਕਰਮ ਅਨੇਕ ਗਵਾਰ ਵਿਕਾਰ ਘਨ।
ਕੀਨੇ ਕਰਮ ਅਨੇਕ ਗਵਾਰ ਬਿਕਾਰ ਘਨ। ਮਹਾ ਦੁਰਗੰਧਤ ਵਾਸ ਸਾਠ ਕਾ ਛਾਰ ਤਨ।
ਹਾਂ, ਇਹ 60 ਇੱਥੇ ਪੋਲਾ ਬੋਲਣਾ ਹੈ, 60 ਨਹੀਂ ਕਹਿਣਾ ਹੈ। ਮਹਾ ਦੁਰਗੰਧਤ ਵਾਸ ਇੱਥੇ ਵਿਸਰਾਮ ਹੈ। 60 ਨਾ ਮੂਰਖ ਦਾ ਹੈ। 60 ਕਾ ਛਾਰ ਤਨ।
ਫਿਰ ਤਉ ਗਰਭ ਗੁਬਾਰ ਮਰਨ ਨਹਿ ਜਾਣਈ। ਹਰ ਹਾਂ ਹਰ ਚੰਦੌਰੀ ਪੇਖ ਕਾਹੇ ਸੱਚ ਮਾਨਈ।
ਜਿਸ ਕੀ ਪੂਜੈ ਔਦ ਤਿਸੈ ਕੌਣ ਰਾਖਈ। ਜਿਸ ਕੀ ਪੂਜੈ, ਥੋੜਾ ਜਿਹਾ ਕਸ ਕੇ ਬੋਲਣਾ, ਪੂਜੈ ਨਹੀਂ ਕਹਿਣਾ। ਜਿਸ ਕੀ ਪੂਜੈ ਔਦ ਤਿਸੈ ਕੌਣ ਰਾਖਈ।
ਵੈਦਿਕ ਅਨੇਕ ਉਪਾਵ ਕਹਾਂ ਲਉ ਭਾਖਈ। ਏਕੋ ਚੇਤ ਗਵਾਰ, ਏਕੋ ਚੇਤ ਗਵਾਰ ਕਾਜ ਤੇਰੈ ਆਵਈ। ਹਰ ਹਾਂ ਬਿਨ ਨਾਵੈ ਤਨ ਛਾਰ ਬ੍ਰਿਥਾ ਸਭ ਜਾਵਈ। ਔਖਦ ਨਾਮ ਅਪਾਰ ਅਮੋਲਕ ਪੀਜਈ। ਮਿਲ ਮਿਲ ਖਾਵਹਿ ਸੰਤ ਸਗਲ ਕਉ ਦੀਜਈ। ਜਿਸੈ ਪ੍ਰਾਪਤ ਹੋਏ ਤਿਸੈ ਹੀ ਪਾਵਣੇ। ਹਰ ਹਾਂ ਹਉ ਬਲਿਹਾਰੀ ਤਿੰਨ ਜੇ ਹਰ ਰੰਗ ਰਾਵਣੇ। ਵੈਦਾ ਸੰਦਾ ਸੰਗ ਇਕੱਠਾ ਹੋਇਆ। ਵੈਦਾ ਸੰਦਾ ਸੰਗ, ਇੱਥੇ ਵਿਸਰਾਮ ਲਾ ਦੇਣਾ, ਇਕੱਠਾ ਹੋਇਆ। ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਓਨਾ ਕਰਮ ਸੋ ਕਰਮ ਹੋਏ ਪਸਰਿਆ। ਹਰ ਹਾਂ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਸੁਕਰਮ ਇਕੱਠਾ ਹੀ ਪਾਠ ਹੈ।
ਚੌ ਬੋਲੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਮਨ ਜੋ ਇਸ ਪ੍ਰੇਮ ਕੀ।
ਸੰਮਨ, ਇੱਥੇ ਯਮਕ ਲਾ ਦੇਣੀ ਹੈ। ਜੋ ਇਸ ਪ੍ਰੇਮ ਕੀ।
ਦਮ ਕੇ ਹੋਤੀ ਸਾਠ ਸਾਟ।
ਦਾਮ ਕਿਆ ਹੋ, ਇਸ ਦਾ ਉਚਾਰਨ ਕਿਆ ਹੋ ਕਰਨਾ, ਕੱਕੇ ਸਿਹਾਰੀ ਐੜਾ ਹਾਹੇ ਔਂਕਰ ਔਂਕੜ। ਸੰਮਨ ਜੋ ਇਸ ਪ੍ਰੇਮ ਕੀ ਦਾਮ ਕਿਆ ਹੋਤੀ ਸਾਟ।
ਰਾਵਣ ਹੁਤੇ ਸੋ ਰੰਕ ਨਹਿ।
ਹਾਂ, ਰਾਵਨ ਹੁਤੇ, ਇੱਥੇ ਪੋਲਾ ਹੁਤੇ ਬੋਲਣਾ ਹੈ। ਸੋ ਰੰਕ ਨਹਿ, ਸੋ ਰੰਕ ਇਕੱਠਾ ਨਹੀਂ ਕਹਿ ਦੇਣਾ, ਸੋ ਰੰਕ ਨਹਿ, ਇੱਥੇ ਵਿਸਰਾਮ ਹੈ।
ਸਿਰ ਜਿਨ ਸਿਰ ਦੀਨੇ ਕਾਟ।
ਜਿਨ ਸਿਰ ਦੀਨੇ ਕਾਟ।
ਪ੍ਰੀਤ ਪ੍ਰੇਮ ਤਨ ਖਾਚ ਰਹਿਆ ਬੀਚ ਨਾ ਰਾਈ ਹੋਤ। ਚਰਨ ਕਮਲ ਮਨ ਬੇਦਿਓ ਬੂਝਨ ਸੁਰਤ ਸੰਜੋਗ।
ਸਾਗਰ ਮੇਰ ਉਦਿਆਨ ਬਨ ਨਾਵ ਖੰਡ ਬਸਦਾ ਭਰਮ।
ਜੀ ਸਾਗਰ ਮੇਰ ਉਦਿਆਨ ਵਨ, ਇੱਥੇ ਹੀ ਵਿਸਰਾਮ ਹੈ। ਨਵਖੰਡ ਬਸੁਦਾ ਭਰਮ, ਬਸੁੱਧਾ ਨਹੀਂ ਕਹਿਣਾ, ਬਸੁਦਾ ਉਚਾਰਨ ਕਰਨਾ।
ਮੂਸਨ ਪ੍ਰੇਮ ਪਿਰਮ ਕੈ ਗਣੋ ਏਕ ਕਰ ਕਰਮ। ਮੂਸਨ ਮਸਕਰ ਪ੍ਰੇਮ ਕੀ।
ਹਾਂ, ਮੂਸਨ ਇੱਥੇ ਯਮਕ ਲਾ ਕੇ ਹੀ ਬੋਲਣਾ ਹੈ। ਮੂਸਨ ਮਸਕਰ ਪ੍ਰੇਮ ਕੀ।
ਰਹੀ ਜੋ ਅੰਬਰ ਛਾਏ।
ਰਹੀ ਜੋ ਅੰਬਰ ਛਾਏ।
ਬੀਦੇ ਬਾਂਦੇ ਕਮਲ ਮਹਿ ਭਵਰ ਰਹੇ ਲਪਟਾਏ।
ਜਪ ਤਪ ਸੰਜਮ ਹਰਖ ਸੁਖ ਮਾਨ ਮਹਤ ਅਰ ਗਰਬ।
ਇਹ ਮਹੱਤ ਹੀ ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਮਹਿਤ ਨਹੀਂ ਕਹਿਣਾ ਹੈ।
ਮੂਸਨ ਨਿਮਖਕ ਪ੍ਰੇਮ ਪਰ, ਵਾਰ ਵਾਰ ਦੇਉ ਸਰਬ।
ਮੂਸਨ ਪਦ ਤੇ ਯਮਕ ਲਾਉਣੀ ਹੈ।
ਮੂਸਨ ਮਰਮ ਨਾ ਜਾਣਈ।
ਮਰਮ ਨਾ ਜਾਣਈ, ਇੱਥੇ ਟਿੱਪੀ ਨਹੀਂ ਹੈ। ਮੂਸਨ ਮਰਮ ਨਾ ਜਾਣਈ।
ਮੂਸਨ ਮਰਮ ਨਾ ਜਾਣਈ, ਮਰਤ ਹਿਰਤ ਸੰਸਾਰ। ਪ੍ਰੇਮ ਪਿਰਮ ਨਾ ਵਿਦਿਓ।
ਪ੍ਰੇਮ ਪਿਰਮ ਨ ਵਿਦਿਓ।
ਉਰਜਿਓ ਮਿਥ ਵਿਵਹਾਰ।
ਘਾਬ ਦਬ ਜਬ ਜਾਰੀਐ, ਵਿਚਰਤ ਪ੍ਰੇਮ ਬਿਹਾਲ। ਮੂਸਨ ਤਬ ਹੀ ਮੂਸੀਐ, ਵਿਸਰਤ ਪੁਰਖ ਦਇਆਲ। ਜਾ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਹੇ। ਨਾਨਕ ਬਿਰਹੀ ਬ੍ਰਹਮ ਕੇ, ਆਨ ਨ ਕਤਹੂ ਜਾਹੇ।
ਲੱਖ ਘਾਟੀ ਊਚੋ ਘਣੋ।
ਘਾਟੀ ਇੱਥੇ ਬਿੰਦੀ ਹੈ, ਊਂਚੋ ਊਂ ਦੇ ਬਿੰਦੀ ਹੈ, ਊਂਚਾ ਉਚਾਰਨ ਕਰਨਾ ਹੈ। ਦਲੈਂਕੜ ਹਨ ਅਤੇ ਨਾਲ ਬਿੰਦੀ ਹੈ, ਚੱਚੇ ਕਨੌੜਾ ਹੈ, ਊਚੋ ਨਹੀਂ ਕਹਿਣਾ, ਊਂਚੋ।
ਲੱਖ ਘਾਟੀ ਊਚੋ ਘਨੋ, ਚੰਚਲ ਚੀਤ ਬਿਹਾਲ। ਨੀਚ ਕੀਚ ਨਿਮ੍ਰਿਤ ਘਨੀ।
ਨਿਮਰਿਤ ਪੋਲਾ ਬੋਲਣਾ, ਨੀਚ ਕੀਚ ਨਿਮਰਿਤ ਘਨੀ।
ਕਰਨੀ ਕਮਲ ਜਮਾਲ। ਕਮਲ ਨੈਣ ਅੰਜਨ ਸਿਆਮ, ਚੰਦਰ ਬਦਨ ਚਿਤ ਚਾਰ।
ਇਹ ਸਿਆਮ ਪਦ ਤੇ ਵਿਸਰਾਮ ਹੈ। ਕਮਲ ਨੈਣ ਅੰਜਨ ਸਿਆਮ, ਚੰਦਰ ਬਦਨ ਚਿਤ ਚਾਰ।
ਮੂਸਨ ਮਗਨ ਮਰਮ ਸਿਓ, ਖੰਡ ਖੰਡ ਕਰ ਹਾਰ। ਮਗਨ ਭਇਓ ਪ੍ਰਿਆ ਪ੍ਰੇਮ ਸਿਓ।
ਪ੍ਰਿਆ ਐੜੇ ਕੰਨਾ ਨਹੀਂ ਲਾਉਣਾ, ਪ੍ਰਿਆ ਇਸ ਤਰ੍ਹਾਂ ਉਚਾਰਨ ਕਰਨਾ। ਪੱਪਾ ਰਾਰੇ ਨੂੰ ਸਿਹਾਰੀ ਲਾ ਕੇ ਪ੍ਰਿਆ। ਮਗਨ ਭਇਓ ਪ੍ਰਿਆ ਪ੍ਰੇਮ ਸਿਓ।
ਸੂਦ ਨ ਸਿਮਰਤ ਅੰਗ।
ਸੂਦ ਨਾ ਸਿਮਰਤ ਅੰਗ।
ਪ੍ਰਗਟ ਭਇਓ ਸਭ ਲੋਅ ਮਹਿ, ਨਾਨਕ ਅਦਮ ਪਤੰਗ।
ਅਦਮ ਪਤੰਗ।
ਸ਼ਲੋਕ। ਭਗਤ ਕਬੀਰ ਜੀਉ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ।
ਜਿੰਨੇ ਵੀ ਸ਼ਲੋਕਾਂ ਦੇ ਵਿੱਚ ਕਬੀਰ ਪਦ ਹਨ ਇੱਥੇ ਆਉਣਗੇ ਤਾਂ ਯਮਕ ਲਾ ਕੇ ਬੋਲਣਾ ਹੈ।
ਰਸਨਾ ਉਪਰ RAM। ਆਦ ਜੁਗਾਦੀ ਸਗਲ ਭਗਤ।
ਆਦ ਜੁਗਾਦੀ ਸਗਲ ਭਗਤ।
ਤਾ ਕੋ ਸੁਖ ਬਿਸਰਾਮ।
ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਕਬੀਰ ਡਗ ਮਗ ਕਿਆ ਕਰਹਿ ਕਹਾ ਡੁਲਾਵਹਿ ਜੀਉ, ਸਰਬ ਸੂਖ ਕੋ ਨਾਇਕੋ RAM ਨਾਮ ਰਸ ਪੀਓ।
ਹਾਂ, ਸਰਬ ਸੂਖ ਕੋ ਨਾਇਕੋ RAM ਨਾਮ ਰਸ ਪੀਓ।
ਕਬੀਰ ਕੰਚਨ ਕੇ ਕੁੰਡਲ ਬਣੇ ਉਪਰ ਲਾਲ ਜੜਾਉ, ਦੀਸਹਿ ਦਾਦੇ ਕਾਨ ਜਿਉ।
ਦੀਸਹਿ ਪਦ ਤੇ ਯਮਕ ਲਾ ਦੋ, ਦੀਸਹਿ ਦਾਦੇ ਕਾਨ ਜਿਉ।
ਦੀਸਹਿ ਦਾਦੇ ਕਾਨ ਜਿਉ ਜਿਨ ਮਾਨ ਨਾਹੀ ਨਾਉ। ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਏ ਕੈ ਗੁਣ ਰਵੈ ਜਾਤ ਪੇਖਉ ਤਤ ਸੋਏ। ਕਬੀਰ ਜਾ ਦਿਨ ਹਉ ਮੂਆ ਪਾਛੈ ਭਇਆ ਆਨੰਦ, ਮੋਹ ਮਿਲਿਓ ਪ੍ਰਭ ਆਪਣਾ ਸੰਗੀ ਭਜਹਿ ਗੋਬਿੰਦ। ਕਬੀਰ ਸਭ ਤੇ ਹਮ ਬੁਰੇ ਹਮ ਤਾਜ ਭਲੋ ਸਭ ਕੋਇ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਇ। ਕਬੀਰ ਆਈ ਮੁਝਹਿ ਪਹਿ ਅਨਿਕ ਕਰੇ ਕਾਰ ਭੇਸ, ਹਮ ਰਾਖੇ ਗੁਰ ਆਪਣੇ ਓਨ ਕੀਨੋ ਆਦੇਸ। ਕਬੀਰ ਸੋਈ ਮਾਰੀਐ ਜਿਹ ਮੂਐ ਸੁਖ ਹੋਏ, ਭਲੋ ਭਲੋ ਸਭ ਕੋ ਕਹੈ ਬੁਰੋ ਨ ਮਾਨੈ ਕੋਇ। ਕਬੀਰ ਰਾਤੀ ਹੋਵਹਿ ਕਾਰੀਆ।
ਯਮਕ ਹੀ ਲਾਉਣੀ ਹੈ, ਵਿਸਰਾਮ ਨਹੀਂ ਲਾਉਣਾ ਹੈ ਕਬੀਰ ਪਦ ਤੇ। ਕਬੀਰ ਰਾਤੀ ਹੋਵਹਿ ਕਾਰੀਆ, ਇੱਥੇ ਜ਼ਿਆਦਾ ਰੁਕਣਾ।
ਕਬੀਰ ਰਾਤੀ ਹੋਵਹਿ ਕਾਰੀਆ ਕਾਰੇ ਊਬੇ ਜੰਤ, ਲੈ ਫਾਹੇ ਉਠ ਧਾਵਤੇ ਸੇ ਜਾਨ ਮਾਰੇ ਭਗਵੰਤ।
ਸੇ ਜਾਨ ਮਾਰੇ ਭਗਵੰਤ।